ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਅੱਜ ਸਵੇਰੇ 2 ਵਜੇ ਤੋਂ ਤਕਰੀਬਨ ਤਕਰੀਬਨ ਦੁਪਹਿਰੇ 2 ਵਜੇ ਤੋਂ ਮੀਂਹ ਪੈ ਰਿਹਾ। ਸਟੋਰ 'ਚ ਆਇਆ ਸੀ ਆਪਣਾ ਆਲੂ ਕਢਵਾਇਆ ਉਹਦੀ ਇੱਥੇ ਲਗਾਉਣ ਵਾਸਤੇ। 2 ਵਜੇ ਤੋਂ ਬਾਰਿਸ਼ ਹੋ ਰਹੀ ਹੈ ਤੇ ਖੇਤ ਦੀ ਵਾਹੀ ਵੀ ਇੱਕ ਵਾਰੀ ਕਰਤੀ ਤੀ ਆਪਾਂ ਨੇ, ਪਰ ਬਾਰਿਸ਼ ਬਹੁਤ ਜ਼ਿਆਦਾ ਪਈ ਆ। ਸਟੋਰ ਪਹੁੰਚੇ ਆ ਆਪਾਂ ਅੰਮ੍ਰਿਤ 'ਚ। ਇੱਥੇ ਬੀਜ ਕਢਵਾਇਆ ਉਹਦੀ ਤਕਰੀਬਨ ਕਾਫੀ ਟਾਈਮ ਹੋ ਗਿਆ। ਬੀਜ ਨੂੰ ਆਪਾਂ ਥੈਲਿਆਂ 'ਚ ਭਰਵਾਇਆ ਨਹੀਂ ਸੀਗਾ, ਵੈਸੇ ਹੀ ਖੁੱਲ੍ਹਾ ਪਿਆ ਸੀਗਾ ਵੀ ਹਵਾ ਲੱਗਦੀ ਰਹੇ। ਤੇ ਸਟੋਰ 'ਚੋਂ ਲੋਡਿੰਗ ਵੀ ਵਧੀਆ ਹੋ ਰਹੀ ਹੈ ਹੁਣ, ਮਾਲ ਦੀ ਵਿਕਰੀ ਵਧੀਆ ਹੋ ਰਹੀ ਹੈ। ਮਾਰਕੀਟ ਸਟੇਬਲ ਹੋ ਜਾਏ ਤਾਂ ਬਹੁਤ ਵਧੀਆ ਗੱਲ ਆ, ਕਿਸਾਨਾਂ ਭਰਾਵਾਂ ਨੂੰ ਜਿਹਦਾ ਬੈਨੀਫਿਟ ਹੋ ਜਾਊਗਾ। ਸੀਡ ਆਪਾਂ ਤੁਹਾਨੂੰ ਹੋ ਗਏ ਕਾਫੀ ਦੇਰ, ਤਕਰੀਬਨ 21-22 ਤਰੀਕ ਦੇ ਲਮਸਮ ਕਢਵਾਇਆ ਸੀਗਾ। ਦੇਖੋ, ਸਪਰੇਅ ਦੁਬਾਰਾ ਕਰਤੀ ਤੀ ਸਾਰੀ, ਗਾਚੋ ਦੀ ਸਪਰੇਅ ਕਰਤੀ ਤੀ ਆਪਾਂ। ਸੀਡ ਆਪਾਂ ਨੇ ਥੈਲਿਆਂ 'ਚ ਨਹੀਂ ਭਰਾਇਆ, ਟਾਈਮ ਬਹੁਤ ਸੀਗਾ ਖੇਤ 'ਚ ਲਾਉਣ ਨੂੰ, ਤੇ ਥੈਲਿਆਂ 'ਚ ਭਰਾਉਣ ਤੇ ਰੋਟੀ 'ਚ ਆ ਜਾਣਾ ਸੀਗਾ। ਆਪਾਂ ਖੁੱਲ੍ਹੀ ਹਵਾ 'ਚ ਹੀ ਰੱਖਿਆ, ਜਿਸ ਕਰਕੇ ਰੋਟੇਜ ਨਾ ਆਵੇ। ਸੀਡ ਤੁਹਾਨੂੰ ਦਿਖਾ ਹੀ ਦਿੰਦੇ ਆ, ਹਲਕਾ ਹਲਕਾ ਸਪਰਾਊਟ ਹੋ ਗਿਆ ਸੀਗਾ ਤੇ ਮਤਲਬ ਬਿਲਕੁਲ ਕੋਈ ਰੋਟੇਜ ਵਗੈਰਾ ਨਹੀਂ ਹੋਇਆ। ਜਿਹੜਾ ਸਪਰਾਊਟ ਹੋਇਆ ਆਪਾਂ ਗ੍ਰੀਨ ਆ, ਗ੍ਰੀਨਰੀ ਤੇ ਸਪੌਟ ਹੋਇਆ, ਮਤਲਬ ਖਰਾਬ ਨਹੀਂ ਹੈ ਜਿੰਨੀ ਵੀ, ਹਲਕਾ ਹਲਕਾ ਸਪਰਾਊਟ ਹੋ ਗਿਆ। ਹੁਣ ਤਕਰੀਬਨ ਲਾ ਤਾਂ ਆਪਣਾ 10 ਤਰੀਕ ਦੇ ਲਮਸਮ ਦੇਣਾ ਸੀ ਖੇਤ 'ਚ, ਪਰ ਬਾਰਿਸ਼ ਹੋਣ ਕਰਕੇ ਡਿਲੇ ਹੋਊਗਾ ਥੋੜ੍ਹਾ ਜਿਹਾ ਕੰਮ। ਅੱਜ 2 ਤਰੀਕ ਹੋ ਗਈ। ਜੇ ਤਾਂ ਮੌਸਮ ਬਿਲਕੁਲ ਸਾਫ਼ ਹੋ ਗਿਆ ਤਾਂ ਜਲਦੀ ਲੱਗ ਜੂਗਾ, ਤੇ ਨਹੀਂ ਤਾਂ ਥੋੜ੍ਹਾ ਜਿਹਾ ਹੋਰ ਡਿਲੇ ਵੀ ਹੋ ਸਕਦਾ ਜੇ ਮੌਸਮ ਇਸ ਤਰ੍ਹਾਂ ਹੀ ਰਿਹਾ। ਪਰ ਆਪਾਂ ਰੱਖਣਾ ਖੁੱਲ੍ਹਾ ਹੀ ਆ ਜਿੰਨ ਤੱਕ ਹੁਣ ਇਹ ਮੌਸਮ ਸਾਫ਼ ਨਹੀਂ ਹੁੰਦਾ, ਖੇਤ ਚੰਗੀ ਤਰ੍ਹਾਂ ਤਿਆਰ ਨਹੀਂ ਹੁੰਦੇ ਹੈਗੇ। ਬਿਲਕੁਲ ਮੌਕੇ 'ਤੇ ਜਾ ਕੇ ਆਪਾਂ ਭਰਾਵਾਂਗੇ ਇਹਨੂੰ, ਬਿਜਾਈ ਤੋਂ 2 ਦਿਨ ਪਹਿਲਾਂ ਹੀ ਜਾਂ ਇੱਕ ਦਿਨ ਪਹਿਲਾਂ। ਤਕਰੀਬਨ ਤਕਰੀਬਨ ਸਾਰਾ ਆਲੂ ਸਪਰਾਊਟ ਹੋ ਗਿਆ, ਥੋੜ੍ਹੀ ਥੋੜ੍ਹੀ ਤੂਈ ਕੱਢਿਆ ਆ, ਬਾਹਰ ਆ ਗਿਆ। ਸਪਰੇਅ ਵਗੈਰਾ ਕੀਤੀ ਹੋਈ ਆ, ਹਲਕੀ ਹਲਕੀ ਸਪਰਾਊਟ ਆ ਗਿਆ। ਤੇ ਮੁਝੇ ਉਮੀਦ ਆ ਵੀਰੇ ਇਹ ਸਪਰਾਊਟ ਥੋੜ੍ਹਾ ਜਿਹਾ ਹੋਰ ਵੱਧ ਹੋ ਜਾਊਗਾ, ਥੋੜ੍ਹਾ ਜਲਦੀ ਲੱਗ ਜਾਣਾ ਤੇ, ਪਰ ਪ੍ਰੋਬਲਮ ਆ ਗਈ ਮੀਂਹ ਕਰਕੇ। ਤੇ ਕੁਛ ਗੱਡੀਆਂ ਵੀ ਲੋਡ ਹੋ ਰਹੀਆਂ ਨੇ, ਰਾਸ਼ਨ ਦੀ ਡਿਮਾਂਡ ਆਉਂਦੀ ਆ ਤਾਂ ਲੋਡਿੰਗ ਵੀ ਜਾਂਦੀ ਹੈ ਕਾਫੀ ਜ਼ਿਆਦਾ।
ਬਾਰਿਸ਼ 'ਤੇ ਡਿਪੈਂਡ ਹੈ ਕਿੰਨੀ ਬਾਰਿਸ਼ ਪੈਂਦੀ ਆ। ਅੱਜ 2 ਵਜੇ ਤੋਂ ਕਾਫੀ ਜ਼ਿਆਦਾ ਬਾਰਿਸ਼ ਹੋਈ ਆ। ਚੰਡੀਗੜ੍ਹ ਏਰੀਏ 'ਚ ਕੁਛ ਘੱਟ ਹੋਈ ਆ। ਅੱਜ ਚੰਡੀਗੜ੍ਹ ਮੰਡੀ ਦਾ ਰੇਟ ਵੀ ਤਕਰੀਬਨ ਵਧੀਆ ਰਿਹਾ ਤੇ ਉੱਥੇ 900 ਦੇ ਲਮਸਮ LR ਦਾ ਰਾਸ਼ਨ ਵਿਕਿਆ, ਵਧੀਆ ਰਾਸ਼ਨ। ਤੇ ਡਾਇਮੰਡ 950 ਤੱਕ ਸੇਲ ਹੋਇਆ। ਤੇ LR ਦਾ B grade ਜੋ ਗੁੱਲਾ ਮਤਲਬ ਸੀਡ ਦੇ ਲਾਇਕ ਨਹੀਂ ਲਾਉਣ ਦੇ, ਉਹ ਵੀ 850 ਰੁਪਏ ਸੇਲ ਹੋਇਆ ਉੱਥੇ। ਤੇ LR ਦੀ ਗੋਲੀ ਦਾ 600, 650 ਰੁਪਏ ਭਾਅ ਰਿਹਾ ਵੀਰੇ ਅੱਜ। ਤੇ ਬਾਕੀ ਦੇਖਦੇ ਹਾਂ ਅੱਜ ਦੀ ਅਪਡੇਟ ਕੀ ਹੋਊਗੀ ਉੱਥੇ ਜਾ ਕੇ। ਵੈਸੇ ਤਾਂ ਆਪਾਂ ਬਸ ਸਟੋਰ ਹੀ ਆਏ ਸੀ ਅੱਜ, ਸਟੋਰ 'ਚ ਦੇਖਣ ਆਏ ਸੀ, ਆਪਣਾ ਬੀ ਬਾਹਰ ਕੱਢਿਆ ਹੋਇਆ ਸੀਗੀ, ਕੀ ਕੰਡੀਸ਼ਨ ਸੀਗੀ, ਤੇ ਉਹੀ ਦੇਖਣ ਆਏ ਸੀਗੇ। ਤੇ ਬਾਕੀ ਅੱਜਕੱਲ੍ਹ ਗੱਡੀ ਲੋਡ ਕਰਵਾ ਰਹੇ ਹਾਂ। ਇਹ ਗੱਡੀ ਜਾਣੀ ਤਾਂ ਇਹ ਆਲਮੋਸਟ ਮੰਡੀ ਹੋ ਆ। ਇਹ ਦਿੱਲੀ ਮੰਡੀ ਵਾਸਤੇ ਲੋਡਿੰਗ ਕਰਵਾਈ ਆ ਆਪਾਂ ਨੇ। ਇਹ 'ਚ ਡੀ ਗ੍ਰੇਡ ਜਾ ਰਿਹਾ, ਡੀ ਗ੍ਰੇਡ ਰਾਸ਼ਨ ਮੋਟਾ, ਤੇ ਉਹਦੀ ਮਾਰਕੀਟ ਵੀ ਕਾਫੀ ਆ। ਇਹ ਸ਼ੂਗਰ ਫ੍ਰੀ 'ਚੋਂ ਜਾ ਰਿਹਾ। ਸ਼ੂਗਰ ਫ੍ਰੀ 1100 ਰੁਪਏ ਲਮਸਮ, 1000 ਤੋਂ ਲੈ ਕੇ 1100 ਰੁਪਏ ਦਿੱਲੀ ਵਿਕ ਰਿਹਾ, ਤੇ ਆਪਾਂ ਉੱਥੇ ਹੀ ਸੇਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੇ ਬਾਕੀ ਸੇਲ ਪਰਚੇਜ ਦਾ ਕੰਮ ਵੀ ਥੋੜ੍ਹਾ ਮੋਟਾ ਨਾਲ ਚੱਲਦਾ ਰਹਿੰਦਾ ਵੀਰੇ ਉਹ। ਤੇ ਨਹੀਂ ਤਾਂ ਆਪਾਂ ਸੀਡ 'ਤੇ ਜ਼ਿਆਦਾ ਫੋਕਸ ਰੱਖੀਦਾ ਵੀ ਸੀਡ ਹੀ ਵਧੀਆ ਲਾਈਏ, ਸੀਡ ਹੀ ਬੀਜੀਏ। ਲੋਡਿੰਗ ਤਕਰੀਬਨ ਆਲਮੋਸਟ ਪੂਰੀ ਹੋ ਗਈ, ਗੱਡੀ ਕੰਪਲੀਟ ਹੋ ਗਈ। ਛੋਟੀ ਗੱਡੀ ਚੰਡੀਗੜ੍ਹ ਜਾਊਗੀ, ਇਹਦਾ ਅਪ ਰੇਟ ਉੱਥੇ ਮਿਲੂ ਰੇਟ ਦਾ। ਆਪ ਮਾਲ ਭੇਜ ਕੇ ਹੀ ਪਤਾ ਲੱਗਦਾ ਵੀਰੇ ਵੀ ਕੀ ਰੇਟ ਵਿਕਿਆ, ਤੇ ਉਸ ਦੇ ਅਕੋਰਡਿੰਗ ਆਪਾਂ ਕਿਸਾਨਾਂ ਨੂੰ ਦੱਸਦੇ ਹਾਂ ਵੀ ਆਹ ਰੇਟ ਮਾਲ ਸੇਲ ਹੋਇਆ। ਗੱਡੀ ਦੀ ਲੋਡਿੰਗ ਕੰਪਲੀਟ ਹੋ ਗਈ ਵੀਰੇ। ਤੇ ਜ਼ਿਆਦਾ ਮਾਲ ਨਹੀਂ ਪਾਉਂਦੇ, ਲੇਕਿਨ 200, 225, 250 ਤੇ ਬੈਗ ਸੈਮ ਬੈਗ ਹੀ ਭੇਜਦੇ ਹਾਂ, ਇਸ ਤੋਂ ਜ਼ਿਆਦਾ ਬੈਗ ਨਹੀਂ ਭੇਜਦੇ, ਜਿਹਦੇ ਕਰਕੇ ਰੇਟ ਲੱਗ ਜਾਂਦਾ। ਜ਼ਿਆਦਾ ਮਾਲ ਭੇਜਣ ਨਾਲ ਕਈ ਵਾਰ ਗਾਹਕ ਘੱਟ ਲੱਗਦਾ ਤੇ ਰੇਟ ਵੀ ਕਈ ਵਾਰ ਘੱਟ ਲੱਗਦਾ। ਛੋਟੇ ਘੱਟ ਮਾਲ ਜਾਂਦਾ ਤਾਂ ਰੇਟ ਵੀ ਵਧੀਆ ਰਹਿੰਦਾ। ਇੱਕ ਪੋਸਟ ਮੈਂ ਵੀ ਅੱਜ ਦੇਖੀ ਸੀਗੀ, ਤੇ ਉਸ ਪੋਸਟ ਵਿੱਚ ਵੀ ਹਾਲ ਯੂਪੀ ਵਗੈਰਾ ਵੱਲੋਂ ਕਿਸਾਨਾਂ ਨੂੰ ਵੀ ਕਿਹਾ ਗਿਆ ਵੀ ਮਾਲ ਦਿੱਲੀ ਆਜ਼ਾਦਪੁਰ ਮੰਡੀ ਘੱਟ ਭੇਜੋ, ਜਿੰਨਾ ਰੇਟ ਬਣਿਆ ਰਹੇ। ਬਾਕੀ ਦੇਖਦੇ ਹਾਂ ਕੀ ਅਪਡੇਟ ਮਿਲਦੀ ਹੈ ਦਿੱਲੀ ਦੀ ਵੀ, ਉਹ ਕੱਲ੍ਹ ਨੂੰ ਸ਼ੇਅਰ ਕਰਾਂਗੇ ਤੁਹਾਨੂੰ। ਤੇ ਬਾਕੀ ਚੰਡੀਗੜ੍ਹ ਦਾ ਮਾਲ ਵੀ ਥੋੜ੍ਹਾ ਜਾਣਾ ਬਾਹਰ ਕੱਢਿਆ ਹੋਇਆ, ਤੇ ਬਾਕੀ ਸੀਡ ਆਪਣਾ ਪਿਆ ਹੀ ਆ, ਤੇ ਅਪਡੇਟ ਦਿੰਦੇ ਰਹਾਂਗੇ। ਜਿੱਦਣ ਬਿਜਾਈ ਕਰਾਂਗੇ ਉਦੋਂ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਧੰਨਵਾਦ ਵੀਰੋ। ਬਾਕੀ ਤਕਰੀਬਨ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ, ਤੇ ਬਾਕੀ ਅਪਡੇਟ ਦਵਾਂਗੇ।